ਸਰਕਾਰ ਨਾ ਜਦ ਦੀ ਬਣੀ ਹੈ, ਸੱਤਾ 'ਚ ਆਈ ਆ, ਉਦੋਂ ਦੀ ਇੱਕ ਵੀ ਬੱਸ ਸਰਕਾਰ ਕੋਲੋਂ ਨਹੀਂ ਪਈ ਗਈ ਨਵੀਂ। ਜੇ ਹੁਣ ਗੱਡੀਆਂ ਪਾਉਣ ਦੀ ਗੱਲ ਹੋਈ ਵੀ ਆ ਤਾਂ ਉਹ ਵੀ ਉਹ ਕਿਲੋਮੀਟਰ ਸਕੀਮ 'ਚ ਪਾ ਰਹੀ ਆ। ਪੰਦਰਾਂ ਸਾਲ ਲਈ ਜਿਹੜੀ ਮਹਿਕਮਾ ਸਿੱਧੀ ਗੱਡੀ ਪਾਵੇ, ਜਿਹਨੂੰ ਪੰਦਰਾਂ ਸਾਲ ਲਈ ਮਹਿਕਮੇ ਦੇ ਵਿੱਚ ਰਹਿੰਦੀ ਆ ਤੇ ਉਹ ਚਲਾਉਂਦੇ ਆ ਤੇ ਸਾਰੀ ਕਰਜ਼ਾ ਮੁਕਤ ਵੀ ਹੁੰਦੀ ਆ। ਇੱਥੇ ਇਹ ਆ ਵੀ ਪਰ ਕਿਲੋਮੀਟਰ ਤੇ ਪੰਜ ਪੰਜ ਸਾਲ ਚੱਲੂਗੀ ਤੇ ਉਹ ਪੰਜ ਸਾਲ ਬਾਅਦ ਗੱਡੀ ਆ ਜਿਹੜੀ ਉਹ ਪ੍ਰਾਈਵੇਟ ਮਾਲਕ ਦੀ ਹੋ ਜਾਏਗੀ ਤੇ ਸਰਕਾਰ ਕੋਲੋਂ ਪੈਸਾ ਮੋਟਾ ਲੈ ਕੇ ਚੱਲ ਜਾਏਗੀ।
ਸਾਰਾ ਕੁਝ ਜਦ ਉਹਦੇ ਨਾਮ ਤੇ ਹੀ ਹੈ ਤਾਂ ਫਿਰ ਸਰਕਾਰ ਦੇ ਕੋਲ ਕੀ ਰਹਿ ਗਿਆ? ਨਾ ਇੱਥੇ ਡਰਾਈਵਰ ਜਿਹੜਾ ਸਰਕਾਰੀ ਰਿਹਾ, ਨਾ ਕੰਡਕਟਰ ਸਰਕਾਰੀ ਰਿਹਾ। ਜੇ ਬੱਸ ਖਰਾਬ ਹੁੰਦੀ ਹੈ, ਇੱਥੇ ਤਾਂ ਆਪਣੇ ਕੋਲ ਮਕੈਨਿਕ ਵੀ ਹੈਗੇ ਆ, ਸਾਰਾ ਕੁਝ ਹੈਗਾ। ਉਹ ਸਾ- ਯਾਨੀ ਕਿ ਸਾਰਾ ਕੁਝ ਸਾਫ਼ ਹੋ ਗਿਆ।
ਸਾਡੇ ਜਿਹੜੇ ਸੈਂਟਰ ਬਾਡੀ ਦੇ ਅਹੁਦੇਦਾਰ ਨੇ, ਉਹਨਾਂ ਨੇ ਲਿਖ ਲਿਖ ਕੇ ਵੀ ਦਿੱਤਾ ਵੀ ਇਹਦਾ ਬੈਨੀਫਿਟ ਨਹੀਂ ਹੈਗਾ। ਇਹ ਤਾਂ ਸਾਡਾ ਵੀ ਰੁਜ਼ਗਾਰ ਖੋਹਣ ਲੱਗੇ, ਸਾਡੇ ਮਿਸਤਰੀਆਂ ਦਾ ਰੁਜ਼ਗਾਰ ਗਿਆ ਜੀ, ਸਾਡੇ ਡਰਾਈਵਰਾਂ ਦਾ ਰੁਜ਼ਗਾਰ ਗਿਆ, ਜਿਹੜੀ ਸਰਕਾਰ ਦੀ ਖੁਦ ਦੀ ਕਮਾਈ ਸੀ ਜੋ ਉਹ ਵੀ ਉਹ ਵੀ ਜਾ ਰਹੀ ਹੈ ਜੀ।
ਸਰਕਾਰ ਇਹ ਕਿਉਂ ਕਰ ਰਹੀ ਹੈ? ਤੁਸੀਂ ਕੀ ਸੋਚਦੇ ਹੋ, ਇਹਦੇ ਪਿੱਛੇ ਕੀ ਕਾਰਨ ਹੈ, ਕਿਉਂ ਇਦਾਂ ਕਰ ਰਹੀ ਹੈ?
ਕਾਰਪੋਰੇਟ ਘਰਾਣਿਆਂ ਨੂੰ ਚੱਕਣ ਦੇ ਮਾਰੇ ਕਰ ਰਹੇ ਨੇ ਜੀ।
ਇਹ ਮੰਤਰੀਆਂ ਦੇ ਰਿਸ਼ਤੇਦਾਰਾਂ ਦੀਆਂ ਜਾਂ ਵੱਡੇ ਅਫਸਰਾਂ ਦੀਆਂ ਗੱਡੀਆਂ ਜੀ ਸਾਰੀਆਂ ਇਹ, ਜਾਂ ਮੰਤਰੀਆਂ ਦੇ ਰਿਸ਼ਤੇ।
ਇਹ
ਆਮ ਕਿਸੇ ਬੰਦੇ ਦੀ ਤਾਂ ਇਹ ਬੱਸ ਹੈ ਨਹੀਂ ਗੀ, ਆਮ ਬੰਦਾ ਪਾ ਨਹੀਂ ਸਕਦਾ। ਪੈਂਤੀ ਲੱਖ ਰੁਪਏ ਦੀ ਆਰਡੀਨਰੀ ਬੱਸ ਆ ਤੇ ਐਚ ਵੀ ਏ ਸੀ ਤਕਰੀਬਨ ਪੈਂਹਠ ਸੱਤਰ ਲੱਖ ਰੁਪਏ ਦੀ ਇਹ ਗੱਡੀ ਆ। ਇਹ ਸਾਰੀਆਂ ਟਰਾਂਸਪੋਰਟ ਮਾਫੀਆ ਦੀਆਂ ਗੱਡੀਆਂ ਨੇ ਸਰ। ਪੰਜ ਸਾਲ ਦੇ ਵਿੱਚ ਇੱਕ ਕਿਲੋਮੀਟਰ ਸਕੀਮ ਗੱਡੀ ਕਰੋੜ ਰੁਪਈਆ ਲੈ ਜੂਗੀ, ਤੇਲ ਸਰਕਾਰ ਦੇਊਗੀ ਤੇ ਉਸ ਤੋਂ ਬਾਅਦ ਉਹਦੀ ਪੈਂਤੀ ਲੱਖ ਕੀਮਤ ਤੋਂ ਵੀਹ ਲੱਖ ਰੁਪਏ ਦੀ ਉਹ ਬਾਹਰ ਜਾ ਕੇ ਵਿਕ ਜਾਣੀ ਹੈ।
Ludhiana Live ਸਵਾਗਤ, ਮੈਂ ਕਮਲ ਕਪੂਰ। ਆਪਾਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਵਕਤ ਅ, ਸਰਕਾਰੀ ਬੱਸਾਂ ਦੇ ਡਰਾਈਵਰ, ਕੰਡਕਟਰਸ ਤੋਂ ਲੈ ਕੇ ਮੁਲਾਜ਼ਮ ਜਿਹੜੇ ਨੇ ਉਹ ਹੜਤਾਲ ਤੇ ਨੇ ਔਰ ਆਊਟਸੋਰਸ ਯਾਨੀ ਕਿ ਕੱਚੇ ਮੁਲਾਜ਼ਮਾਂ ਵੱਲੋਂ ਇਹ ਸਟ੍ਰਾਈਕ ਕੀਤੀ ਗਈ ਹੈ। ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਹ ਮੁੱਦਾ ਹੈ ਕੀ, ਹੜਤਾਲ ਦੇ ਪਿੱਛੇ ਕਾਰਨ ਕੀ ਹੈ, ਤਾਂ ਜੋ ਸਹੀ ਇੱਕ ਜਾਣਕਾਰੀ ਆਮ ਪੰਜਾਬ ਦੇ ਲੋਕਾਂ ਤੱਕ ਪਹੁੰਚ ਸਕੇ ਕਿ ਆਖਿਰ ਇਹ ਮੁੱਦਾ ਕਿਆ ਕੱਲਾ ਪੱਕੇ ਹੋਣ ਦੇ ਲਈ ਸਟ੍ਰਾਈਕ ਕੀਤੀ ਜਾ ਰਹੀ ਹੈ ਜਾਂ ਫਿਰ ਇਸ ਦੇ ਵਿੱਚ ਕੁਝ ਹੋਰ ਵੀ ਨਿਕਲ ਕੇ ਸਾਹਮਣੇ ਆ ਰਿਹਾ, ਕਿਉਂਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਨੂੰ ਯਾਨੀ ਤੁਹਾਨੂੰ ਔਰ ਸਾਨੂੰ ਨੁਕਸਾਨ ਝੱਲਣਾ ਪੈ ਸਕਦਾ ਹੈ। ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਵੀਰੇ ਜੀ, ਸਟ੍ਰਾਈਕ ਦਾ ਮਕਸਦ ਕੀ ਹੈ? ਆਊਟਸੋਰਸਿੰਗ ਕਿਆ ਇਕੱਲੇ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਿਆ ਕਰਨ ਦੀ ਸਟ੍ਰਾਈਕ ਹੈ ਜਾਂ ਪੰਜਾਬ, ਪੰਜਾਬ ਦੀ ਸਰਕਾਰ, ਪੰਜਾਬ ਦੇ ਖਜ਼ਾਨੇ ਨੂੰ ਬਚਾਉਣ ਲਈ ਵੀ ਸਟ੍ਰਾਈਕ ਹੈਗੀ ਹੈ?
ਦੋਨਾਂ ਤਰੀਕਿਆਂ ਦੀ ਆ। ਇੱਕ ਤਾਂ ਸਰਕਾਰ ਨਾ ਜਦ ਦੀ ਬਣੀ ਹੈ, ਸੱਤਾ 'ਚ ਆਈ ਆ, ਉਦੋਂ ਦੀ ਇੱਕ ਵੀ ਬੱਸ ਸਰਕਾਰ ਕੋਲੋਂ ਨਹੀਂ ਪਈ ਗਈ ਨਵੀਂ। ਜੇ ਹੁਣ ਗੱਡੀਆਂ ਪਾਉਣ ਦੀ ਗੱਲ ਹੋਈ ਵੀ ਆ ਤਾਂ ਉਹ ਵੀ ਉਹ ਕਿਲੋਮੀਟਰ ਸਕੀਮ 'ਚ ਪਾ ਰਹੀ ਆ ਵੀ ਜਿਹਦੇ ਨਾਲ ਵੀ ਪ੍ਰਾਈਵੇਟ ਘਰਾਣਿਆਂ ਦੀਆਂ, ਵੱਡੇ ਵੱਡੇ ਘਰਾਣਿਆਂ ਦੀਆਂ, ਜਿਨ੍ਹਾਂ ਦੀਆਂ ਪ੍ਰਾਈਵੇਟ ਗੱਡੀਆਂ ਚੱਲਦੀਆਂ ਨੇ, ਉਹਨਾਂ ਤੋਂ ਉਹਨਾਂ ਤੋਂ ਲੈ ਕੇ ਪੰਜ ਸਾਲ ਲਈ ਟੈਂਡਰ ਹੋਊਗਾ, ਗੱਡੀ ਵਿਭਾਗ 'ਚ ਆ ਜੂਗੀ ਤਾਂ ਪੰਜ ਸਾਲ ਬਾਅਦ ਉਹ ਪ੍ਰਾਈਵੇਟ ਮਾਲਕ ਦੀ ਹੋ ਜਾਏਗੀ। ਜਦ ਕਿ ਇੱਥੇ ਯੂਨੀਅਨ ਦੀ ਮੰਗ ਇਹ ਆ, ਵਰਕਰਾਂ ਦੀ ਮੰਗ ਆ ਵੀ ਸਾਨੂੰ ਪੰਦਰਾਂ ਸਾਲ ਲਈ ਜਿਹੜੀ ਮਹਿਕਮਾ ਸਿੱਧੀ ਗੱਡੀ ਪਾਵੇ, ਜਿਹਨੂੰ ਪੰਦਰਾਂ ਸਾਲ ਲਈ ਮਹਿਕਮੇ ਦੇ ਵਿੱਚ ਰਹਿੰਦੀ ਆ ਤੇ ਉਹ ਚਲਾਉਂਦੇ ਆ ਤੇ ਸਾਰੀ ਕਰਜ਼ਾ ਮੁਕਤ ਵੀ ਹੁੰਦੀ ਆ। ਇੱਥੇ ਇਹ ਆ ਵੀ ਪਰ ਕਿਲੋਮੀਟਰ ਤੇ ਪੰਜ ਪੰਜ ਸਾਲ ਚੱਲੂਗੀ ਤੇ ਉਹ ਪੰਜ ਸਾਲ ਬਾਅਦ ਗੱਡੀ ਆ ਜਿਹੜੀ ਉਹ ਪ੍ਰਾਈਵੇਟ ਮਾਲਕ ਦੀ ਹੋ ਜਾਏਗੀ ਤੇ ਸਰਕਾਰ ਕੋਲੋਂ ਪੈਸਾ ਮੋਟਾ ਲੈ ਕੇ ਚੱਲ ਜਾਏਗੀ, ਜਿੰਨੀ ਵੀ ਕਮਾਈ ਹੋਊਗੀ, ਜਿੰਨੇ ਵੀ ਕਿਲੋਮੀਟਰਾਂ ਤੇ ਤੈਅ ਹੁੰਦੀ ਆ। ਤੇ ਉਹ ਚੀਜ਼ ਨੂੰ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਜੇ ਪਾਉਣੀਆਂ ਨੇ ਸਰਕਾਰ ਆਪਦੀਆਂ ਗੱਡੀਆਂ ਲੈ ਕੇ ਪਾਵੇ, ਜਿਹਦੇ ਨਾਲ ਹੋਰ ਬੰਦਿਆਂ ਨੂੰ ਵੀ ਰੁਜ਼ਗਾਰ ਮਿਲੇ, ਬੱਚਿਆਂ ਨੂੰ ਜੋ ਵੀ ਆਉਣਗੇ ਸਾਡੇ ਤੋਂ ਬਾਅਦ ਵੀ ਭਰਤੀ ਹੋਣੀ ਆ ਜਾਂ ਹੋਰ ਵੀ ਆ, ਅਦਾਰਾ ਵਧੇ ਫੁੱਲੇ, ਇਸ ਲਈ ਚੀਜ਼ਾਂ ਨੂੰ।
ਅੱਛਾ, ਜਿਹੜੀ ਸਰਕਾਰੀ ਬੱਸ ਆਪ ਗਵਰਨਮੈਂਟ ਪਾਉਂਦੀ ਹੈ, ਉਹ ਕਿੰਨੇ ਸਾਲ ਚੱਲੇਗੀ ਵੀਰੇ ਜੀ?
ਉਹ ਪੰਦਰਾਂ ਸਾਲ ਲਈ।
ਤੇ ਉਹਦਾ ਲੋਨ ਕਿੰਨੇ ਸਾਲਾਂ 'ਚ ਉਤਰ ਜਾਏਗਾ ਵੀਰੇ ਜੀ?
ਉਹ ਚਾਰ ਜਾਂ ਪੰਜ ਸਾਲ ਦੇ ਵਿੱਚ ਲੋਨ ਉਤਰ ਜਾਂਦਾ। ਹੁਣ ਤੱਕ ਸਾਰੀਆਂ ਗੱਡੀਆਂ ਇਦਾਂ ਚੱਲੀਆਂ ਨੇ ਤਾਂ ਪੰਜਾਂ ਸਾਲਾਂ ਦੇ ਵਿੱਚ ਲੋਨ ਸਾਰੀਆਂ ਕਲੀਅਰ ਹੋ ਚੁੱਕੀਆਂ ਹੁੰਦੀਆਂ ਨੇ।
ਯਾਨੀ ਕਿ ਦਸ ਸਾਲ ਫਿਰ ਗੱਡੀ ਉਹ ਸਰਕਾਰ ਕੋਲ ਹੈ।
ਜੋ ਸਰਕਾਰ ਨੂੰ ਕਮਾ ਕੇ ਹੀ ਦਿੰਦੀ ਆ, ਉਹਦੇ ਨਾਲ ਉਹਨਾਂ ਦਾ ਪ੍ਰੋਫਿਟ ਹੀ ਹੁੰਦਾ। ਦਸ ਸਾਲ ਦਾ ਪ੍ਰੋਫਿਟ ਸਰਕਾਰ ਨੂੰ ਹੀ ਮਿਲਦਾ ਉਹਦਾ, ਜੇ ਲੋਨ ਤੋਂ ਵੀ ਬਾਅਦ ਵੀ। ਪਰ ਇੱਥੇ ਸਰਕਾਰ ਦੀਆਂ ਗੱਡੀਆਂ ਵੱਧ ਕਮਾ ਕੇ ਦਿੰਦੀਆਂ ਨੇ। ਜੇ ਕਿਲੋਮੀਟਰ ਗੱਡੀ ਦੀ ਹੋਊਗੀ ਤਾਂ ਅੱਧੀ ਕਮਾਈ ਤਾਂ ਉਹਦੇ ਵਿੱਚੋਂ ਉਸ ਮਾਲਕ ਨੂੰ ਹੀ ਚਲੇ ਜਾਣੀ ਆ, ਕੁਛ ਡਰਾਈਵਰ ਕਨੈਕਟਰ ਦੀ, ਕੁਛ ਸਪੇਅਰ। ਤਾਂ ਸਰਕਾਰ ਦੀ ਖਾਤੇ ਦੇ ਵਿੱਚ ਉਹ ਚੀਜ਼ ਚੋਂ ਸਿਰਫ ਥੋੜ੍ਹਾ ਜਿਹਾ ਹੀ ਹਿੱਸਾ ਬਣਦਾ, ਅਦਰਵਾਈਜ਼ ਤਾਂ ਲੋਸ 'ਚ ਹੀ ਜਾਂਦੀ ਹੈ ਜ਼ਿਆਦਾਤਰ, ਬਚਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ।
ਤੇ ਫਿਰ ਸਰਕਾਰ ਕਿਉਂ ਦੇ ਰਹੀ ਹੈ? ਅੱਛਾ, ਅਗਰ ਗੱਲ ਕਰਾਂ ਕਿੰਨੇ ਕਿਲੋਮੀਟਰ, ਕਿੰਨੇ ਰੁਪਏ ਕਿਲੋਮੀਟਰ ਜਿਹੜੀ ਹੈ ਸਰਕਾਰ ਪ੍ਰਾਈਵੇਟ ਤੌਰ ਦੇ ਉੱਤੇ ਦੇ ਰਹੀ ਹੈ ਜਿਹੜੀ ਹੈ?
ਹੁਣ ਦਸ ਤੋਂ ਬਾਰਾਂ ਰੁਪਈਏ ਪਰ ਕਿਲੋਮੀਟਰ 'ਤੇ ਗੱਡੀ ਦੇ ਰਹੀ ਆ, ਦਸ ਤੋਂ ਬਾਰਾਂ ਰੁਪਈਏ ਪਰ ਕਿਲੋਮੀਟਰ। ਉਹਦੇ ਵਿੱਚ ਡੀਜ਼ਲ ਵੀ ਸਰਕਾਰ ਨੇ ਦੇਣਾ, ਜੋ ਵੀ ਉਹਦੇ ਵਿੱਚ ਮਿਲੂਗਾ ਉੱਥੋਂ ਡੀਜ਼ਲ ਇਹਨਾਂ ਨੇ ਦੇਣਾ, ਮੁਹੱਈਆ ਕਰਾਉਣਾ। ਉਹਨਾਂ ਦਾ ਸਿਰਫ ਇੱਕ ਗੱਡੀ ਨੂੰ ਦੇਣ ਦਾ ਹੀ ਇੰਨਾ ਕੁ ਪਰ ਕਿਲੋਮੀਟਰ ਦੇ ਮੁਤਾਬਕ ਦੇ ਦੇਣੇ ਆ। ਹੁਣ ਗੱਡੀ ਤਿੰਨ ਸੌ ਕਰੇ ਜਾਂ ਚਾਰ ਸੌ ਕਰੇ, ਉਹ ਇਹਨਾਂ ਨੇ ਟੈਂਡਰ ਦੇ ਵਿੱਚ ਮੈਂਸ਼ਨ ਹੁੰਦਾ ਵਾ ਵੀ ਇੰਨੇ ਕਿਲੋਮੀਟਰ ਇਹਨੇ ਗੱਡੀ ਨੇ ਤੈਅ ਕਰਨੇ ਆ ਤੇ ਘੱਟੋ ਘੱਟ ਚਾਰ ਸੌ ਜਾਂ ਤਿੰਨ ਸੌ ਕਿਲੋਮੀਟਰ ਇਹ ਤੋਂ ਘੱਟੋ ਘੱਟ ਕਰਾਵਾਂਗੇ ਤਾਂ ਪਰ ਕਿਲੋਮੀਟਰ ਦਾ ਇੰਨਾ ਪੈਸਾ ਇਹਨਾਂ ਨੂੰ ਦੇਵਾਂਗੇ। ਤਾਂ ਉਹ ਤਾਂ ਸਿੱਧੇ ਸਿੱਧੇ ਉਹਨਾਂ ਕੋਲੇ ਉਨੇ ਪੈਸੇ ਤਾਂ ਜਾਣੇ ਹੀ ਜਾਣੇ ਆ, ਚਾਹੇ ਉਹ ਖੜੀ ਗੱਡੀ ਦੇ ਵੀ ਬਾਈ ਚਾਂਸ ਨਹੀਂ ਵੀ ਚੱਲਦੀ ਉਹ ਗੱਡੀ, ਤਾਂ ਵੀ ਉਹਨੂੰ ਪੈਸੇ ਢਾਈ ਸੌ ਰੁਪਈਏ ਜਾਂ ਢਾਈ ਸੌ ਕਿਲੋਮੀਟਰ ਦੇ ਪੈਸੇ ਉਹਨਾਂ ਨੂੰ ਫਿਰ ਵੀ ਦੇਣੇ ਹੀ ਪੈਣੇ ਨੇ ਖੜੀ ਗੱਡੀ ਦੇ ਵੀ।
ਖੜੀ ਗੱਡੀ ਦੇ ਹੀ ਦੇਣੇ ਨੇ,
ਜੇ ਅੱਜ ਹੜਤਾਲ 'ਚ ਖੜੀ ਆ ਤਾਂ ਵੀ ਉਹ ਸਰਕਾਰ ਨੂੰ ਉਸ ਖੜੀ ਗੱਡੀ ਦੇ ਵੀ ਪੈਸੇ ਪੇ ਕਰਨੇ ਪੈਣਗੇ। ਇਹ ਚੀਜ਼ਾਂ ਹੁੰਦੀਆਂ।
ਯਾਨੀ ਕਿ ਡੀਜ਼ਲ ਵੀ ਸਰਕਾਰ ਦੇਗੀ, ਉਲਟਾ ਪੈਸੇ ਦਿਹਾੜੀ ਵੀ ਸਰਕਾਰ ਦੇਗੀ।
ਹਾਂਜੀ
ਤੇ ਜੇ ਸਰਕਾਰੀ ਬੱਸ ਆਪਣੇ ਬੈਂਕ ਤੋਂ, ਜਿੱਦਾਂ ਅੱਗੇ ਲਿਖਿਆ ਹੁੰਦਾ ਸੀਗਾ ਫਲਾਨੇ ਬੈਂਕ ਤੋਂ ਫਾਈਨਾਂਸ ਗੱਡੀ, ਇਦਾਂ ਹੀ ਲਿਖਿਆ ਹੁੰਦਾ ਸੀ, ਅਸੀਂ ਪੜ੍ਹਿਆ ਹੋਇਆ ਸਰਕਾਰੀ ਬੱਸਾਂ ਤੇ ਐਂ ਲਿਖਿਆ ਹੁੰਦਾ ਸੀ, ਤੇ ਉਹ ਹੁੰਦੀ ਤੇ ਉਹ 'ਚ ਕਿੰਨੀ ਬਚਤ ਹੋ ਜਾਂਦੀ ਆਪਾਂ ਨੂੰ?
ਹਾਂਜੀ ਹਾਂਜੀ ਹਾਂ ਹਾਂਜੀ, ਬਿਲਕੁਲ। ਉਹਦੇ ਵਿੱਚ ਇੰਨਾ ਵੀ ਜਿੰਨੀ ਪਰ ਗੱਡੀ ਦੀ ਉਹ ਈ ਐਮ I ਹੁੰਦੀ ਆ, ਆਪਾਂ ਸਾਰੇ ਪ੍ਰਾਈਵੇਟ ਗੱਡੀਆਂ ਵੀ ਲੈਂਦੇ ਆ ਉੱਦਾਂ ਦੇ ਡੀਜ਼ਲ
ਨਹੀਂ ਨਹੀਂ, ਮੈਂ ਡੀਜ਼ਲ ਦੀ ਗੱਲ ਕਰ ਰਿਹਾ ਵੀ ਮੰਨ ਲਓ ਉਹਨਾਂ ਨੂੰ ਬਾਰਾਂ ਰੁਪਏ ਕਿਲੋਮੀਟਰ, ਆਪਾਂ ਨੂੰ ਕਿੰਨੇ ਮਿਲਦੇ ਜੇ ਸਰਕਾਰ ਆਪ ਚਲਾਉਂਦੀ?
ਉਹ ਪੈਸੇ ਬਚਦਾ ਜੀ ਬਾਰਾਂ ਰੁਪਏ ਆਪਾਂ ਨੂੰ, ਜਿਹੜਾ ਬਾਰਾਂ ਰੁਪਏ ਦੇਣਾ, ਬਾਰਾਂ ਰੁਪਏ ਬਚੂਗਾ, ਤੇਲ ਤਾਂ ਆਪਣਾ ਹੈ ਹੀ ਹੈ।
ਸਰ ਪੈਸੇ ਬਚਦੇ ਆ ਜੀ, ਸਾਰੇ ਆਪ ਨੂੰ ਹੀ ਬਚਦੇ ਆ। ਜਿੰਨਾ ਬਾਰਾਂ ਰੁਪਈਏ ਆਪ ਨੂੰ ਹੀ ਬਚਣਾ, ਡੀਜ਼ਲ ਆਪਣੇ ਕੋਲ ਹੀ ਜਾਣਾ, ਸਾਰਾ ਕੁਛ ਉਹ ਚੀਜ਼ ਬਚਤ ਹੁੰਦੀ ਆ, ਉਹ ਚੀਜ਼ ਸਾਡੇ ਫਾਇਦੇ 'ਚ ਹੀ ਆਉਂਦੀ ਆ।
ਹਾਂ, ਬਿਲਕੁਲ।
ਉਹ ਸਾਨੂੰ ਬਚਣੇ ਆ।
ਅੱਛਾ, ਫਿਰ ਉਹ ਸਰਕਾਰੀ ਫਿਰ ਕਿੱਦਾਂ ਬੱਸ ਗਿਣੀ ਜਾਊਗੀ? ਉਹ ਤਾਂ ਮੰਨ ਲਓ ਮੈਂ ਇੱਕ ਕੰਟਰੈਕਟ ਲੈ ਲਿਆ ਸਰਕਾਰ ਤੋਂ, ਮੈਂ ਆਪਦੀਆਂ ਦੋ ਬੱਸਾਂ ਪਾ ਲਈਆਂ ਸਰਕਾਰ ਤੋਂ, ਮੈਂ ਕਹਿੰਦਾ ਵੀ ਆਹ ਡੀਜ਼ਲ ਵੀ ਭਰ ਦਿਓ, ਮੈਨੂੰ ਦਿਹਾੜੀ ਵੀ ਦੇ ਦਿਓ, ਪਰ ਉਹ ਮੇਰੀ ਬੱਸ ਹੈ, ਉਹ ਸਰਕਾਰ ਦੀ ਤਾਂ ਹੈ ਹੀ ਨਹੀਂ। ਸਰਕਾਰ ਨੂੰ ਤਾਂ ਮੈਂ ਲੀਜ਼ ਤੇ ਦੇਤੀ ਇੱਕ।
ਉਹਦੇ ਉੱਤੇ ਸਿਰਫ ਉਹ ਤਾਂ ਉਹਦੇ ਉੱਤੇ ਸਿਰਫ ਲੇਬਲ ਇਹ ਲਿਖਿਆ ਜਾਊਗਾ ਵੀ ਪੰਜਾਬ ਰੋਡਵੇਜ, ਪਰ ਉਹਦੇ ਵਿੱਚ ਬੱਸ ਵੀ ਪ੍ਰਾਈਵੇਟ ਮਾਲਕ ਦੀ ਆ, ਆਰਸੀ ਪ੍ਰਾਈਵੇਟ ਮਾਲਕ ਦੇ ਨਾਮ ਤੇ ਹੋਏਗੀ, ਡਰਾਈਵਰ ਵੀ ਉਸ ਪ੍ਰਾਈਵੇਟ ਮਾਲਕ ਦਾ ਹੀ ਹੋਵੇਗਾ।
ਆਰਸੀ ਪ੍ਰਾਈਵੇਟ ਮਾਲਕ ਦਾ
ਉਹਦੇ 'ਚ ਸਿਰਫ ਤੇ ਸਿਰਫ ਇੱਕ ਕਨੈਕਟਰ ਜਾਊਗਾ ਜੋ ਉਹਦੇ ਵਿੱਚ ਉਹਨੇ ਡਿਊਟੀ ਕਰਨੀ ਆ, ਤੇ ਉਹ ਗੱਡੀ ਕਿਤੇ ਵੀ ਖੜ੍ਹ ਜਾਵੇ ਉਹਦੇ ਨਾਲ ਸਰਕਾਰ ਦਾ ਕੋਈ ਲਿੰਕ ਨਹੀਂ ਹੁੰਦਾ। ਜੇ ਕੁਝ ਵੀ ਹੁੰਦਾ ਵਾ, ਬਸ ਇੰਨਾ ਕੁ ਉਹਦਾ ਸਾਰਾ ਕੁਝ ਪ੍ਰਾਈਵੇਟ ਮਾਲਕ ਦਾ, ਆਰਸੀ ਉਹਦੇ ਨਾਮ ਤੇ, ਸਭ ਕੁਝ ਉਹਦੇ ਨਾਮ ਤੇ ਹੁੰਦਾ।
ਅੱਛਾ, ਸਾਰਾ ਕੁਝ ਜਦ ਉਹਦੇ ਨਾਮ ਤੇ ਹੀ ਹੈ ਤਾਂ ਫਿਰ ਸਰਕਾਰ ਦੇ ਕੋਲ ਕੀ ਰਹਿ ਗਿਆ? ਨਾ ਇੱਥੇ ਡਰਾਈਵਰ ਜਿਹੜਾ ਸਰਕਾਰੀ ਰਿਹਾ, ਨਾ ਕੰਡਕਟਰ ਸਰਕਾਰੀ ਰਿਹਾ। ਜੇ ਬੱਸ ਖਰਾਬ ਹੁੰਦੀ ਹੈ, ਇੱਥੇ ਤਾਂ ਆਪਣੇ ਕੋਲ ਮਕੈਨਿਕ ਵੀ ਹੈਗੇ ਆ, ਸਾਰਾ ਕੁਝ ਹੈਗਾ। ਉਹ ਸਾ ਯਾਨੀ ਕਿ ਸਾਰਾ ਕੁਝ ਸਾਫ਼ ਹੋ ਗਿਆ, ਸਾਰੇ ਸਭ ਦੀਆਂ ਨੌਕਰੀਆਂ ਗਈਆਂ।
ਹਾਂਜੀ ਹਾਂਜੀ,
ਹਾਂਜੀ ਸਰ, ਸਾਰਿਆਂ ਦੀਆਂ ਨੌਕਰੀਆਂ ਗਈਆਂ। ਇਹਦੇ ਬਾਬਤ ਅਸੀਂ ਸਰਕਾਰ ਨੂੰ ਦੂ ਕਈ ਵਾਰ ਸਾਡੇ ਜਿਹੜੇ ਸੈਂਟਰ ਬਾਡੀ ਦੇ ਅਹੁਦੇਦਾਰ ਨੇ, ਉਹਨਾਂ ਨੇ ਲਿਖ ਲਿਖ ਕੇ ਵੀ ਦਿੱਤਾ ਵੀ ਇਹਦਾ ਬੈਨੀਫਿਟ ਨਹੀਂ ਹੈਗਾ, ਕਿਉਂਕਿ ਪਹਿਲਾਂ ਵੀ ਪਈਆਂ ਸੀ। ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆ, ਜਿਵੇਂ ਆਪਣੇ ਪਾਸ ਹੋਲਡਰ ਬਣਦੇ ਆ ਜੀ, ਆਪਣੇ ਸਟੂਡੈਂਟ ਆਉਂਦੇ ਨੇ, ਉਹ ਵੀ ਫ੍ਰੀ ਨਹੀਂ ਜਾ ਸਕਦੇ, ਪੁਲਿਸ ਮੁਲਾਜ਼ਮ ਨਹੀਂ ਫ੍ਰੀ ਜਾ ਸਕਦੇ, ਜੋ ਕਿ ਸਰਕਾਰ ਦੀ ਆਪਦੀ ਗੱਡੀ 'ਚ ਸਤਾਰਾਂ ਕੈਟਾਗਰੀਆਂ ਆਉਂਦੀਆਂ ਨੇ, ਉਹਨਾਂ ਵਿੱਚੋਂ ਕਈ ਕੈਟਾਗਰੀਆਂ ਨੇ ਜਿਹੜੀਆਂ ਉਹਦੇ ਵਿੱਚ ਕਿਲੋ, ਚਾਹੇ ਉਹ ਆਰਡੀਨਰੀ ਹੋਵੇ, ਚਾਹੇ ਐਚ ਬੀ ਏ ਸੀ ਹੋਵੇ, ਜਿਵੇਂ ਤੁਹਾਡਾ ਵੀ ਹੋ ਸਕਦਾ ਜੀ ਪੱਤਰਕਾਰਾਂ ਦਾ,
ਕੋਈ ਫ੍ਰੀ ਨਹੀਂ ਚੜ੍ਹ ਸਕਦਾ, ਕੋਈ ਵੀ ਕੈਟਾਗਰੀ
ਹੈਗਾ ਸਾਡਾ ਵੀ ਕਈ।
ਜਾਣੇ ਹੋ, ਉਹ 'ਚ ਉਹ 'ਚ ਕੋਈ ਨਹੀਂ ਚੜ੍ਹ ਸਕਦਾ।
ਹਾਂ, ਉਹਦੇ ਵਿੱਚ ਵੀ ਤੁਸੀਂ ਨਹੀਂ ਜਾ ਸਕਦੇ ਸੀ। ਤੋਂ ਉਹਦਾ ਵੀਹ ਪਰਸੈਂਟ ਕਿਰਾਇਆ ਹੀ ਵੱਧ ਹੁੰਦਾ। ਚਲੋ ਕਿਰਾਇਆ ਪਬਲਿਕ ਨੇ ਆਪਦੀ ਸਹੂਲਤ ਲਈ ਦੇਣਾ, ਉਹ ਦੇਣਗੇ, ਪਰ ਉਹਦੇ ਵਿੱਚ ਨਾਲੇ ਤਾਂ ਜੀ ਸਾਡਾ ਮਿਸਤਰੀ ਵੀ ਖਤਮ ਹੋ ਗਿਆ। ਇਹ ਸਰਕਾਰ ਚਾਹੁੰਦੀ ਸੀ ਵੀ ਮੈਂ ਬਾਹਰੋਂ ਲੋਕਾਂ ਨੂੰ ਰੁਜ਼ਗਾਰ ਦਊਂ, ਲੋਕ ਕੈਨੇਡਾ ਅਮਰੀਕਾ ਤੋਂ ਆਉਣਗੇ। ਇਹ ਤਾਂ ਸਾਡਾ ਵੀ ਰੁਜ਼ਗਾਰ ਖੋਹਣ ਲੱਗੇ, ਸਾਡੇ ਮਿਸਤਰੀਆਂ ਦਾ ਰੁਜ਼ਗਾਰ ਗਿਆ ਜੀ, ਸਾਡੇ ਡਰਾਈਵਰਾਂ ਦਾ ਰੁਜ਼ਗਾਰ ਗਿਆ, ਜਿਹੜੀ ਸਰਕਾਰ ਦੀ ਖੁਦ ਦੀ ਕਮਾਈ ਸੀ ਜੋ ਉਹ ਵੀ ਉਹ ਵੀ ਜਾ ਰਹੀ ਹੈ ਜੀ ਇਹਦੇ 'ਚ। ਅਸੀਂ ਸਰਕਾਰ ਦੇ ਦੋਸ਼ੀ ਨਹੀਂ, ਅਸੀਂ ਸਰਕਾਰ ਆਪ ਚੁਣੀ ਸੀ। ਇਹਨਾਂ ਦੇ ਵਾਅਦੇ ਸੁਣ ਕੇ, ਇਹਨਾਂ ਦੀਆਂ ਗੱਲਾਂ ਸੁਣ ਕੇ ਅਸੀਂ ਆਪ ਚੁਣੀ ਸੀ ਸਰਕਾਰ ਇਹ। ਅਸੀਂ ਬੱਸਾਂ ਦੇ ਵਿੱਚ ਪਬਲਿਕ 'ਚ ਦੂਜੀਆਂ ਪਾਰਟੀਆਂ ਦਾ ਭੰਡੀ ਪ੍ਰਚਾਰ ਵੀ ਕੀਤਾ ਸੀ ਉਸ ਟਾਈਮ। ਅਸੀਂ ਇਹਨਾਂ ਦਾ ਬਹੁਤ ਹੱਕ, ਇਹਨਾਂ ਨਾਲ ਮੀਟਿੰਗਾਂ ਵੀ ਬਹੁਤ ਕਰ ਚੁੱਕੇ ਹਾਂ ਜੀ, ਬਹੁਤ ਵਾਰ ਇਹਨਾਂ ਨੂੰ ਲਿਖ ਲਿਖ ਵੀ ਇਹਦਾ ਆਹ ਘਾਟਾ, ਆਹ ਇਹਦਾ ਪ੍ਰੋਫਿਟ ਨਹੀਂ ਹੈਗਾ, ਤੇ ਇਹ ਫਿਰ ਵੀ ਸਰਕਾਰ ਨਹੀਂ ਮੰਨ ਲਈ ਜੀ। ਸਾਨੂੰ ਮਜਬੂਰ ਨੇ। ਕੱਲ੍ਹ ਸਾਡਾ ਕੋਈ ਰੋਲ ਨਹੀਂ ਸੀ ਹੜਤਾਲ ਕਰਨ ਦਾ। ਅਸੀਂ ਇਹ ਕਹਿੰਦੇ ਪਬਲਿਕ ਦੇ ਐਂਟੀ ਨੇ, ਅਸੀਂ ਤਾਂ ਪਬਲਿਕ ਚੋਂ ਖੋਦਾ, ਅਸੀਂ ਤਾਂ ਪਬਲਿਕ ਦੇ ਨਾਲ ਆ ਜੀ। ਕਿਉਂਕਿ ਜੇ ਅੱਜ ਇਹ ਚੀਜ਼ਾਂ ਹੋ ਰਹੀਆਂ ਨੇ ਪ੍ਰਾਈਵੇਟ, ਹੁਣ ਤੁਸੀਂ ਆਪ ਖੁਦ ਦੇਖ ਲਓ, ਅੱਜ ਜੇ ਪ੍ਰਾਈਵੇਟ ਲੈਸ ਵੀ ਦੇ ਰਿਹਾ, ਸਿਰਫ ਰੋਡਵੇਜ ਦੇ ਮੂੰਹ ਨੂੰ ਦੇ ਰਿਹਾ ਵੀ ਨਹੀਂ ਸਰਵਾਰੀ ਰੋਡਵੇਜ 'ਚ ਚੜ੍ਹ ਜਾਣੀ ਆ ਵੀ ਜੇ ਅਸੀਂ ਨਹੀਂ ਦੇਵਾਂਗੇ। ਹੁਣ ਉਹ ਲੈਸ ਦੇ ਕੇ ਕਾਮਯਾਬ ਹੋ ਰਹੇ, ਅਸੀਂ ਪੂਰੇ ਪੈਸੇ ਲੈ ਕੇ ਵੀ ਨਹੀਂ ਕਾਮਯਾਬ ਹੋ ਰਹੇ। ਘੱਟ 'ਚ ਕਿਹੜੇ ਕਿਹੜੇ ਵੇਸ 'ਤੇ ਕਹਿ ਰਹੀ ਹੈ ਸਰਕਾਰ ਵੀ ਰੋਡਵੇਜ ਘਾਟੇ 'ਚ ਜਾਂ ਹੋਰ ਪ੍ਰੋਫਿਟ 'ਚ ਜਾ ਰਹੀ ਆ ਜੀ।
ਅੱਛਾ, ਰੋਡਵੇਜ਼ ਪ੍ਰੋਫਿਟ 'ਚ ਜਾ ਰਹੀ ਹੈਗੀ ਹੈ। ਇੱਕ ਛੋਟਾ ਜਿਹਾ ਸਵਾਲ ਜੋ ਆਮ ਲੋਕ ਨਹੀਂ ਸਮਝਦੇ, ਆਪਾਂ ਉਹਨਾਂ ਤੱਕ ਪਹੁੰਚਾ ਦਈਏ। ਇੱਕ ਬੱਸ ਦੀ ਸ਼ੈਲਫ ਲਾਈਫ ਕਿੰਨੀ ਕੁ ਹੈਗੀ ਹੈ? ਦਸ ਸਾਲ, ਬਾਰਾਂ ਸਾਲ, ਕਿੰਨੇ?
ਪੰਦਰਾਂ ਸਾਲ ਸਰ, ਪੰਦਰਾਂ ਸਾਲ ਆ ਸਰ ਇੱਕ ਬੱਸ ਦੀ ਉਮਰ, ਪੰਦਰਾਂ
ਪੰਦਰਾਂ ਸਾਲ ਤੱਕ ਬੱਸ ਜੋ ਗਵਰਨਮੈਂਟ ਦੇ ਹਿਸਾਬ ਨਾਲ ਵੈਲਿਡ ਆ, ਰੋਡ ਤੇ ਚੱਲ ਸਕਦੀ ਹੈ।
ਪੰਦਰਾਂ ਸਾਲ ਬਾਅਦ ਉਹ ਗੱਡੀ ਕੰਡਮ ਹੋ ਜਾਂਦੀ। ਹੁਣ ਸਾਡੀਆਂ ਸਤਾਈ ਗੱਡੀਆਂ ਕੰਡਮ ਹੋਈਆਂ ਜੀ, ਪੰਦਰਾਂ ਸਾਲ ਰੋਡ ਤੇ ਚੱਲੂਗੀ, ਕਮਾਈ ਜਾਊ।
ਪੰਦਰਾਂ ਸਾਲ ਰੋਡ ਤੇ ਚੱਲੇਗੀ ਬੱਸ, ਉਹ ਕਮਾ ਕੇ ਦੇਗੀ ਦੇਗੀ।
ਹਾਂਜੀ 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 ਸਰ।
ਅਗਰ ਕੋਈ ਪ੍ਰਾਈਵੇਟ ਤੌਰ ਤੇ ਕਿਲੋਮੀਟਰ ਸਕੀਮ ਦੇ ਹਿਸਾਬ ਨਾਲ ਲੈਂਦਾ ਹੈ, ਤਾਂ ਉਹ ਪੰਜ ਸਾਲ ਬਾਅਦ ਆਪਣੀ ਬੱਸ ਨੂੰ ਕੱਢ ਕੇ ਲੈ ਜਾ ਸਕਦਾ।
ਪੰਜ ਸਾਲ ਬਾਅਦ ਆਪਣੀ ਬੱਸ ਲਾਹ ਕੇ ਲੈ ਜਾਊਗਾ ਪ੍ਰਾਈਵੇਟ ਮਾਲਕ। ਉਹ ਸਿਰਫ ਪੰਜ ਸਾਲ ਚੱਲੂ ਸਾਡੇ ਕੋਲ। ਪੰਜ ਸਾਲ ਸਰਕਾਰ ਨੇ ਉਹਨੂੰ ਦਸ, ਗਿਆਰਾਂ, ਬਾਰਾਂ ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ, ਜੇ ਉਹ ਪੰਜ ਸੌ ਕਿਲੋਮੀਟਰ ਡੇਲੀ ਕੱਢਦੀ ਆ ਤਾਂ ਉਹਨੂੰ ਛੇ ਹਜ਼ਾਰ ਦੇਣਾ, ਪਲੱਸ ਜਿੰਨਾ ਉਹ ਤੇਲ ਖਾਂਦੀ ਆ ਉਹਨਾਂ ਤੇਲ ਤੇਲ ਦੇਣਾ।
ਹੂੰ ਤੇਲ ਵੀ ਦੇ ਦੇਣਾ ਹੈ।
ਸਿਰਫ ਇਕੱਲਾ ਕੰਡਕਟਰ ਜਾਊਗਾ, ਉਹ ਤੇ ਡਿਊਟੀ ਕਰੂ ਤੇ ਉਤਰ ਆਊਗਾ। ਉਹ ਗੱਡੀ ਅੱਡ- ਇੱਥੇ ਖੜਨ ਦਾ ਵੀ ਆਰਡਰ ਨਹੀਂ ਉਹਨੂੰ, ਅੰਦਰੋਂ ਖੜੂ ਵੀ ਬਾਹਰ ਆ।
ਡੀਜ਼ਲ ਲੈ ਕੇ ਬਾਹਰ ਜਾਊਗੀ।
ਅੱਛਾ, ਉਹ ਬੱਸ ਸਟੈਂਡ ਦੇ ਅੰਦਰ ਹੀ ਨਹੀਂ ਆਏਗੀ, ਬਾਹਰੋਂ ਬਾਹਰ ਨਿਕਲੇਗੀ।
ਨਹੀਂ, ਬੱਸ ਸਟੈਂਡ ਜਾਊ, ਉੱਥੇ ਹੀ ਖੜੂ, ਪਰ ਡੀਪੂ 'ਚ ਨਹੀਂ ਖੜ ਸਕਦੀ ਜਿਸ ਤਰ੍ਹਾਂ ਇਹ ਸਰਕਾਰੀ ਗੱਡੀਆਂ ਖੜੀਆਂ ਨੇ ਉਹ ਬਾਹਰ ਖੜੂ, ਪ੍ਰਾਈਵੇਟ ਬੱਸ ਮਾਲਕ ਦੀ ਗੱਡੀ ਆ।
ਅੱਛਾ, ਸਰਕਾਰ ਇਹ ਕਿਉਂ ਕਰ ਰਹੀ ਹੈ? ਤੁਸੀਂ ਕੀ ਸੋਚਦੇ ਹੋ, ਇਹਦੇ ਪਿੱਛੇ ਕੀ ਕਾਰਨ ਹੈ, ਕਿਉਂ ਇਦਾਂ ਕਰ ਰਹੀ ਹੈ?
ਇਹ ਕਾਰਪੋਰੇਟ ਘਰਾਣਿਆਂ ਨੂੰ ਚੱਕਣ ਦੇ ਮਾਰੇ ਕਰ ਰਹੇ ਨੇ ਜੀ
ਇਹ ਮੰਤਰੀਆਂ ਦੇ ਰਿਸ਼ਤੇਦਾਰਾਂ ਦੀਆਂ ਜਾਂ ਵੱਡੇ ਅਫਸਰਾਂ ਦੀਆਂ ਗੱਡੀਆਂ ਜੀ ਸਾਰੀਆਂ ਇਹ, ਜਾਂ ਮੰਤਰੀਆਂ ਦੇ ਰਿਸ਼ਤੇਦਾਰ।
ਇਹ।
ਆਮ ਕਿਸੇ ਬੰਦੇ ਦੀ ਤਾਂ ਇਹ ਬੱਸ ਹੈ ਨਹੀਂ ਗੀ, ਆਮ ਬੰਦਾ ਪਾ ਨਹੀਂ ਸਕਦਾ। ਪੈਂਤੀ ਲੱਖ ਰੁਪਏ ਦੀ ਆਰਡੀਨਰੀ ਬੱਸ ਆ ਤੇ ਐਚ ਵੀ ਏ ਸੀ ਤਕਰੀਬਨ ਪੈਂਹਠ ਸੱਤਰ ਲੱਖ ਰੁਪਏ ਦੀ ਇਹ ਗੱਡੀ ਆ। ਇਹ ਸਾਰੀਆਂ ਟਰਾਂਸਪੋਰਟ ਮਾਫੀਆ ਦੀਆਂ ਗੱਡੀਆਂ ਨੇ, ਤਕੜੇ ਬੰਦਿਆਂ ਦੀਆਂ ਗੱਡੀਆਂ ਨੇ ਜਿਨ੍ਹਾਂ ਨੇ ਚਲਾਉਣੀਆਂ, ਜੋ ਸਰਕਾਰ ਦੇ ਵਿੱਚ ਹਿੱਸੇਦਾਰ ਨੇ। ਆਮ ਬੰਦਾ ਤਾਂ ਕੋਈ ਗੱਡੀ ਪਾ ਨਹੀਂ ਸਕਦਾ ਇੰਨੀ ਮਹਿੰਗੀ।
ਤੇ ਉਹ ਤਾਂ ਫਿਰ ਪ੍ਰਾਈਵੇਟ ਵੀ ਚੱਲਦੀਆਂ ਹੀ ਨੇ, ਪ੍ਰਾਈਵੇਟ ਪਰਮਿਟ ਲੈ ਕੇ ਵੀ ਲੋਕ ਆਪਣੇ ਟਰਾਂਸਪੋਰਟ ਕਰਕੇ ਚਲਾ ਹੀ ਰਹੇ ਹਨ, ਤੇ ਇਹ ਸਭ ਕਰਨ ਦੀ ਕੀ ਜ਼ਰੂਰਤ ਹੈ?
ਇਹ ਫਿਰ ਆਪਦੇ ਬੰਦਿਆਂ ਨੂੰ ਆਮਦਨ ਦੇ ਸਾਧਨ ਪੈਦਾ ਕਰਨੇ, ਆਪਦੇ ਬੰਦਿਆਂ ਨੂੰ ਪ੍ਰੋਫਿਟ ਦੇਣਾ।
ਸਰ ਆਪਦੇ ਬੰਦੇ,
ਇਹ ਇੱਕ ਡੇਢ ਲੱਖ ਰੁਪਏ ਮਹੀਨਾ।
ਹਾਂ, ਮਤਲਬ ਸ- ਨੁਕਸਾਨ ਤਾਂ ਸਰਕਾਰੀ ਖਜ਼ਾਨੇ ਦਾ ਨਾ, ਕਹਿਣ ਦਾ ਮਤਲਬ ਇਹ ਹੈ।
ਹਾਂਜੀ ਹਾਂਜੀ ਸਰ।
ਹਾਂ, ਸਰਕਾਰੀ ਖਜ਼ਾਨੇ ਨੇ।
ਸਰ, ਪੰਜ ਸਾਲ ਦੇ ਵਿੱਚ ਇੱਕ ਕਿਲੋਮੀਟਰ ਸਕੀਮ ਗੱਡੀ ਕਰੋੜ ਰੁਪਈਆ ਲੈ ਜੂਗੀ, ਤੇਲ ਸਰਕਾਰ ਦੇਊਗੀ ਤੇ ਉਸ ਬਾਅਦ ਉਹਦੀ ਪੈਂਤੀ ਲੱਖ ਕੀਮਤ ਤੋਂ ਵੀਹ ਲੱਖ ਰੁਪਏ ਦੀ ਉਹ ਬਾਹਰ ਜਾ ਕੇ ਵਿਕ ਜਾਣੀ ਹੈ।
ਹਾਂ, ਯਾਨੀ ਕਿ ਸਰਕਾਰੀ ਪੈਸਾ ਕਾਰਪੋਰੇਟ ਘਰਾਣਿਆਂ ਦੀ ਜੇਬ 'ਚ ਜਾਏਗਾ
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਦਿੱਤਾ ਜਾ ਰਿਹਾ ਪਰਮਾਨੈਂਟ ਇਨਕਮ ਆ ਜੀ, ਕੋਈ ਉਹਨੂੰ ਟੈਕਸ ਨਹੀਂ ਪੈਣਾ, ਕੋਈ ਕਿਸੇ ਕਿਸਮ ਦੀ ਉਹਨੂੰ ਕੋਈ ਪ੍ਰੋਬਲਮ ਹੀ ਨਹੀਂ ਹੈਗੀ। ਪ੍ਰਾਈਵੇਟ ਬੱਸਾਂ ਟੈਕਸ ਭਰਨਾ, ਕੋਈ ਉਹਨੇ ਟੈਕਸ ਨਹੀਂ ਭਰਨਾ, ਕੱਲੀ ਗੱਡੀ ਗੱਡੀ ਆ।
ਜੀ।
ਹਾਂਜੀ।
ਹਾਂਜੀ ਵੀਰੇ ਜੀ,
ਕਿਹੜੀ ਚੀਜ਼ ਦਾ?
ਹਾਂ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀਗੇ?
ਮੈਂ ਕਿਹਾ ਜੀ, ਜਿਹੜੀ ਇਹ ਪ੍ਰਾਈਵੇਟ ਦੀ ਤੁਸੀਂ ਗੱਲ ਕਹਿ ਰਹੇ ਹੋ ਵੀ ਇਹ ਉਹਨਾਂ ਤੇ ਕਿਉਂ ਪਾ ਰਹੇ ਨੇ ਜਾਂ ਕਿੱਦਾਂ ਹੋ ਰਿਹਾ, ਇਹ ਇਸ ਕਰਕੇ ਕਰਦੇ ਨੇ ਵੀ ਜਿਹੜੀਆਂ ਬੀਬੀਆਂ ਹੁਣ ਫ੍ਰੀ ਸਹੂਲਤ ਦੇ ਰਹੀ ਹੈ ਪੰਜਾਬ ਸਰਕਾਰ, ਦਿੰਦੇ ਆ ਨਾ, ਤੇ ਉਹਦੇ ਕਰਕੇ ਪ੍ਰਾਈਵੇਟ ਜਿਹੜੀ ਆਪਦੀ ਉਹਨੇ ਵੱਖਰੀ ਪਾਈ ਹੋਈ ਆ, ਚੱਲਦੀਆਂ ਨੇ ਪ੍ਰਾਈਵੇਟ ਟਰਾਂਸਪੋਰਟਾਂ, ਉਹਨਾਂ ਦੇ ਵਿੱਚ ਬੀਬੀਆਂ ਤਾਂ ਫ੍ਰੀ ਹੈ ਨਹੀਂ, ਉਹਨਾਂ ਨੇ ਤਾਂ ਕਿਰਾਇਆ ਲੈਣਾ।
ਠੀਕ
ਜੇ ਉਹ ਉਹਨਾਂ ਨੂੰ ਜਾਂ ਇੱਕ ਸਵਾਰੀ ਨਾਲ ਇੱਕ ਫ੍ਰੀ ਕਰਕੇ ਵੀ ਲਿਜਾਂਦੇ ਨੇ ਤਾਂ ਉਹਨਾਂ ਨੂੰ ਤਾਂ ਇੱਕ ਸਵਾਰੀ ਦਾ ਲਾਸ ਹੀ ਹੋ ਰਿਹਾ। ਜੇ ਹੁਣ ਉਹ ਸਰਕਾਰ ਦੇ ਖਾਤੇ 'ਚ ਪਾ ਦੇਣਗੇ ਸਿੱਧੀਆਂ ਹੀ, ਤਾਂ ਉਹਨਾਂ ਨੂੰ ਤਾਂ ਉਹਦੀ ਫਿਕਸ ਕਮਾਈ ਆ ਜਾਣੀ ਹੈ ਜੀ, ਵੀ ਸਾਡੀ ਜੋ ਕਿਲੋਮੀਟਰ ਤੈਅ ਕੀਤੇ ਆ ਸਰਕਾਰ ਨਾਲ ਤੈਅ ਹੋ ਗਿਆ ਟੈਂਡਰ ਮੁਤਾਬਕ, ਉਹਨੇ ਤਾਂ ਸਾਨੂੰ ਪੈਸੇ ਮਿਲਣੇ ਹੀ ਮਿਲਣੇ ਆ। ਸਾਡੀ ਸਾਡੀ ਥੋੜ੍ਹੀ ਵੱਜਣੀ ਆ। ਮਾਲਕ ਨੂੰ ਕਮਾਈ ਤਾਂ ਉਨੀ ਪੱਕੀ ਪਤਾ ਲੱਗ ਗਈ ਵੀ ਮੈਨੂੰ ਇੰਨੀ ਆ ਜਾਣੀ ਆ, ਲੇਕਿਨ ਬੀਬੀਆਂ ਦੀ ਸਹੂਲਤ ਦੇ ਪੈਸੇ ਤਾਂ ਸਰਕਾਰ ਦੇ ਬੋਝ ਹੀ ਆ ਨਾ, ਕਮਾ ਕੇ ਤਾਂ ਉਹਨਾਂ ਨੇ ਕੀ ਲਿਆਉਣਾ।
ਠੀਕ।
ਫ੍ਰੀ ਸਹੂਲਤ ਕਰਕੇ ਉਹ ਚੀਜ਼ਾਂ ਇੱਧਰ ਪਾਉਂਦੇ ਨੇ ਤਾਂ ਹੋ।
ਤਾਂ ਅਸਲ ਦੇ ਵਿੱਚ ਮੁੱਦਾ ਇਹ ਹੈ ਕਿ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਹੈ ਕਿ ਟਰਾਂਸਪੋਰਟ ਜਿਹੜੀ ਹੈ ਫਾਇਦੇ ਦਿੰਦੀ ਹੈਗੀ ਹੈ, ਇਸ ਤਰ੍ਹਾਂ ਨਹੀਂ ਹੈ ਕਿ ਸਰਕਾਰੀ ਬੱਸਾਂ ਨੁਕਸਾਨ 'ਚ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾ ਕੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੀ ਸਰਕਾਰ ਤਿਆਰੀ ਕਰ ਰਹੀ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.